ਹੜ੍ਹਾਂ ਨੇ ਮਚਾਈ ਤਬਾਹੀ ਦੀ, ਹੜ੍ਹਾਂ ਨੇ ਮਚਾਏ ਕਹਿਰ ਦੀ, ਕਿਉਂਕਿ ਪੰਜਾਬ ਦੇ ਸੱਤ ਜ਼ਿਲ੍ਹੇ ਹੜ੍ਹਾਂ ਨਾਲ ਪ੍ਰਭਾਵਿਤ ਨੇ, ਚਾਰ ਜ਼ਿਲ੍ਹੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਨੇ। ਜੇ ਮੈਂ ਜ਼ਿਕਰ ਕਰਾਂ ਤੇ ਜੋ ਮਾਝਾ ਹੈ ਉਸ ਦੇ ਦੋ ਜ਼ਿਲ੍ਹੇ gurdaspur ਤੇ pathankot, ਮਾਲਵਾ ਦੇ fazilka ਤੇ ਫਿਰੋਜ਼ਪੁਰ ਸਭ ਤੋਂ ਜ਼ਿਆਦਾ ਹੜ੍ਹਾਂ ਨਾਲ ਪ੍ਰਭਾਵਿਤ ਨੇ। ਪਰ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਹਾਲਾਤ ਅਜੇ ਵੀ ਖਰਾਬ ਨੇ। ਸੂਬੇ ਭਰ ਦੇ ਕਰੀਬ ਪੰਜ ਸੌ ਪਿੰਡ ਹੜ੍ਹਾਂ ਦੀ ਲਪੇਟ 'ਚ ਆ ਚੁੱਕੇ ਨੇ। ਲਗਾਤਾਰ ਉਫਾਨ ਤੇ ਹੈ ਰਾਵੀ ਦਰਿਆ, ਬਿਆਸ ਦਰਿਆ ਤੇ ਸਤਲੁਜ ਦਰਿਆ। gurdaspur ਦੇ ਕਈ ਪਿੰਡਾਂ 'ਚ ਅਜੇ ਵੀ ਛੇ ਤੋਂ ਲੈ ਕੇ ਅੱਠ ਅੱਠ ਫੁੱਟ ਤੱਕ ਪਾਣੀ ਭਰਿਆ ਹੋਇਆ ਹੈ। dera baba ਨਾਨਕ 'ਚ ਹਾਲਾਤ ਸਭ ਤੋਂ ਜ਼ਿਆਦਾ ਨਾਜ਼ੁਕ ਨੇ, ਚਿੰਤਾਜਨਕ ਨੇ। fazilka ਤੇ ਫਿਰੋਜ਼ਪੁਰ 'ਚ ਵੀ ਹਾਲਾਤ ਸੁਧਰ ਨਹੀਂ ਰਹੇ। ਦੱਸ ਕਿ ਫੌਜ ਤੇ NDRF ਦੀਆਂ ਟੀਮਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਅਟੌਰ ਜੋ ਹੈ ਉਹ ਵੀ ਪਹੁੰਚ ਚੁੱਕੀ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਤੇ ਹੁਣ ਤੱਕ ਬਵੰਜਾ ਸੌ ਨੱਬੇ ਲੋਕਾਂ ਦਾ ਰੈਸਕਿਊ ਕੀਤਾ ਜਾ ਚੁੱਕਿਆ ਹੈ। gurdaspur 'ਚ ਕਰੀਬ ਦੋ ਹਜ਼ਾਰ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ। ਸਰਕਾਰ ਦੇ ਵੱਲੋਂ ਹੈਲੀਕਾਪਟਰ ਤੇ ਡਰੋਨ ਰਾਹੀਂ ਜੋ ਰਾਹਤ ਸਮੱਗਰੀ ਹੈ ਉਹ ਲੋਕਾਂ ਤੱਕ ਪਹੁੰਚਾਈ ਜਾ ਰਹੀ। ਤੇ ਕਿਸ ਤਰੀਕੇ ਨਾਲ ਪੰਜਾਬ 'ਚ ਹਜੇ ਵੀ ਜੋ ਹਾਲਾਤ ਨੇ ਲਗਾਤਾਰ ਵਿਗੜੇ ਹੋਏ ਨੇ, ਨਿਊਜ਼ ਅਠਾਰਾਂ ਲਗਾਤਾਰ ਮਹਾ ਕਵਰੇਜ ਕਰ ਰਿਹਾ ਹੈ। ਵੱਖ-ਵੱਖ ਥਾਵਾਂ ਤੇ ਸਾਡੇ ਸਹਿਯੋਗੀ ਗਰਾਊਂਡ ਜ਼ੀਰੋ ਤੇ ਪਹੁੰਚੇ ਹੋਏ ਨੇ। ਪਲ ਪਲ ਦੀ ਅਪਡੇਟ, ਕੀ ਕੁਝ ਇਹਨਾਂ ਜ਼ਿਲ੍ਹਿਆਂ ਦਾ ਜੋ ਇਲਾਕਿਆਂ ਦਾ ਹਾਲ ਹੈ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਸਾਡੇ ਵੱਲੋਂ ਲਗਾਤਾਰ ਜਾਰੀ ਹੈ। ਬੀਤੇ ਕੱਲ ਅਸੀਂ ਤਸਵੀਰਾਂ ਦੇਖੀਆਂ ਸੀ ਕਿ ਡੇਰਾ ਬਾਬਾ ਨਾਨਕ ਦੇ ਜੋ ਹਾਈਵੇ ਹੈ ਉੱਥੇ ਵੀ ਗੋਡੇ ਗੋਡੇ ਕਈ ਕਈ ਫੁੱਟ ਪਾਣੀ ਭਰ ਗਿਆ ਸੀ, ਪਰ ਹਲੇ ਵੀ ਜੋ ਹਾਲਾਤ ਨੇ ਬੇਹੱਦ ਹੀ ਨਾਜ਼ੁਕ ਵੱਖ-ਵੱਖ ਥਾਵਾਂ ਤੇ ਬਣੇ ਹੋਏ ਨੇ। ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਜਿਨ੍ਹਾਂ ਥਾਵਾਂ ਤੇ ਲੋਕ ਹਜੇ ਵੀ ਫਸੇ ਹੋਏ ਨੇ ਉੱਥੋਂ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚ ਰਹੀਆਂ ਨੇ, ਬੀਐਸਐਫ ਦੇ ਜਵਾਨ ਉੱਥੇ ਪਹੁੰਚ ਰਹੇ ਨੇ। ਹਵਾਈ ਸੈਨਾ ਦੇ ਜ਼ਰੀਏ ਜੋ ਹੈਲੀਕਾਪਟਰ ਦੇ ਜ਼ਰੀਏ ਵੀ ਉਹਨਾਂ ਨੂੰ ਜੋ ਹੈ ਉਹ ਰੈਸਕਿਊ ਉੱਥੋਂ ਕੀਤਾ ਜਾ ਰਿਹਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਸੁਖਜਿੰਦਰ ਕੁਮਾਰ ਜੁੜੇ ਹੋਏ ਨੇ ਚੱਕੀ ਦਰਿਆ pathankot ਤੋਂ ਲਾਈਵ। ਸੁਖਜਿੰਦਰ, ਮੌਜੂਦਾ ਤਸਵੀਰਾਂ ਕੀ ਕੁਝ ਹੈ, ਚੱਕੀ ਦਰਿਆ ਕਿਸ ਤਰੀਕੇ ਨਾਲ ਆਪਣਾ ਕਹਿਰ ਬਰਪਾ ਰਿਹਾ ਹੈ? ਬੀਤੇ ਕੱਲ੍ਹ ਅਸੀਂ ਵੀ ਦੇਖਿਆ ਸੀ ਕਿ ਰਾਵੀ ਦਰਿਆ ਦਾ ਕਹਿਰ ਐਜ਼ it is ਲਗਾਤਾਰ ਜਾਰੀ ਸੀ। dera baba ਨਾਨਕ, pathankot, gurdaspur ਦੇ ਵੱਖ-ਵੱਖ ਥਾਵਾਂ ਤੇ ਜੋ ਪਾਣੀ ਹੈ ਉਤਰਨ ਦੀ ਥਾਂ ਹੋਰ ਵਧਿਆ ਸੀ।
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਪਿਛਲੇ ਅੜਤਾਲੀ ਘੰਟੇ ਤੋਂ ਲੋਕਾਂ ਦੇ ਲਈ ਰਾਹਤ ਦੀ ਖਬਰ ਇਹ ਹੈ ਕਿ ਬਰਸਾਤ ਕੋਈ ਨਹੀਂ ਹੋਈ ਜ਼ਿਲ੍ਹੇ pathankot ਦੇ ਵਿੱਚ, ਜਿਸ ਕਰਕੇ ਕਿ ਲੋਕਾਂ ਨੇ ਸੁੱਖ ਦਾ ਸਾਹ ਲਿਆ। ਪਰ ਦੂਸਰੇ ਪਾਸੇ ਜੇਕਰ ਗੱਲ ਪਾਣੀ ਦੀ ਕਹੀਏ ਤਾਂ ਪਾਣੀ ਵੀ ਕਾਫੀ ਹੇਠਾਂ ਆਇਆ, ਪਰ ਜੇਕਰ ਰਾਵੀ ਦਰਿਆ ਦੀ ਗੱਲ ਕਰੀਏ ਤਾਂ ਰਾਵੀ ਦਰਿਆ ਦੇ ਵਿੱਚ ਪਾਣੀ ਉਸ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਆ ਤੇ ਰਾਵੀ ਦਰਿਆ ਨੇ ਕਾਫੀ ਮਾਰ ਜਿਹੜੀ ਆ ਸਰਹੱਦੀ ਇਲਾਕੇ ਵਿੱਚ ਮਾਰੀ ਹੈ ਅਤੇ ਲੋਕਾਂ ਦੇ ਕਈ ਘਰ ਢਹਿ ਗਏ ਨੇ, ਕਈ ਦੁਕਾਨਾਂ ਢਹਿ ਗਈਆਂ ਨੇ। ਨਾਲ ਦੀ ਨਾਲ ਕਿਸਾਨਾਂ ਦੀ ਲੱਖਾਂ ਏਕੜ ਜਿਹੜੀ ਫਸਲ ਹੈ ਉਹ ਵੀ ਢਹਿ ਢੇਰੀ ਹੋ ਚੁੱਕੀ ਆ, ਇਸ ਰਾਵੀ ਦੀ ਚਪੇਟ ਦੇ ਵਿੱਚ ਆ ਚੁੱਕੀ ਹੈ।
ਸੁਖਜਿੰਦਰ, ਤੁਸੀਂ ਗੱਲਬਾਤ ਲਗਾਤਾਰ ਜਾਰੀ ਰਹੋ, ਪਰ ਅਸੀਂ ਆਲੇ ਦੁਆਲੇ ਦੀਆਂ ਤਸਵੀਰਾਂ ਜ਼ਰੂਰ ਦੇਖਣਾ ਚਾਹਾਂਗੇ।
ਜੀ ਬਿਲਕੁਲ, ਇਸ ਵੇਲੇ ਮੈਂ ਚੱਕੀ ਦਰਿਆ ਤੇ ਖੜਾ, ਮੈਂ ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਦਿਖਾਵੇ ਕਿ ਚੱਕੀ ਦਰਿਆ ਦੇ ਇਸ ਵੇਲੇ ਹਾਲਾਤ ਕੀ ਨੇ। ਚੱਕੀ ਦਰਿਆ ਦੇ ਉੱਤੇ ਪੈਂਦਾ pathankot ਜਲੰਧਰ ਕੌਮੀ ਰਾਹ ਦਾ ਜਿਹੜਾ ਪੁਲ ਹੈਗਾ ਉਹ ਬਹਿ ਚੁੱਕਿਆ ਹੈ, ਜਿਹੜਾ ਕਿ ਵਾਹਨਾਂ ਦੇ ਲਈ ਜਿਹੜਾ ਜਾਣਾ ਸੀਗਾ, ਅਤੇ ਦੂਸਰੇ ਪਾਸੇ ਪੁਰਾਣਾ ਪੁਲ ਜਿਹੜਾ ਉਹ ਵੀ ਢਹਿ ਢੇਰੀ ਹੋ ਚੁੱਕਿਆ। ਤੇ ਜੇਕਰ ਗੱਲ ਟ੍ਰੇਨਾਂ ਦੀ ਕਰੀਏ ਤਾਂ ਟ੍ਰੇਨਾਂ ਵੀ ਪਿਛਲੇ ਅੜਤਾਲੀ ਘੰਟੇ ਤੋਂ ਜਿਹੜੀਆਂ ਉਹ ਬੰਦ ਪਈਆਂ ਹੋਈਆਂ ਨੇ, ਕਿਉਂਕਿ ਜੇ ਐਂਡ ਕੇ ਦੇ ਵਿੱਚ ਕਈ ਥਾਵਾਂ ਤੇ ਜਿਹੜੇ ਨੇ ਪੁਲ ਰੁੜ ਚੁੱਕੇ ਨੇ। ਅਤੇ ਨਾਲ ਦੀ ਨਾਲ ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦਾ ਜਿਹੜਾ ਚੱਕੀ ਪੁਲ ਹੈਗਾ ਰੇਲਵੇ ਦਾ, ਉਹ ਵੀ ਜਿਹੜਾ ਕਿਤੇ ਨਾ ਕਿਤੇ ਚੱਕੀ ਦੀ ਭੇਟ ਚੜਿਆ ਆ। ਸੋ ਲਿਹਾਜ਼ਾ ਇਸ ਕਰਕੇ ਜਿਹੜੀਆਂ ਟ੍ਰੇਨਾਂ ਬੰਦ ਕੀਤੀਆਂ ਨੇ, ਕਾਫੀ ਜ਼ਿਆਦਾ ਨੁਕਸਾਨ ਜਿਹੜਾ ਜ਼ਿਲ੍ਹੇ ਨੂੰ ਝੇਲਣਾ ਪਿਆ, ਇੱਥੇ ਦੇ ਲੋਕਾਂ ਨੂੰ ਝੇਲਣਾ ਪਿਆ। ਅਤੇ ਹੁਣ ਗਨੀਮਤ ਆ ਕਿ ਹਜੇ ਪਾਣੀ ਥੋੜਾ ਘਟਿਆ ਆ, ਪਰ ਜੇਕਰ ਜਿਸ ਤਰ੍ਹਾਂ ਕਿ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ, ਜੇਕਰ ਬਰਸਾਤ ਹੁੰਦੀ ਹੈ ਤਾਂ ਮੁੜ ਇੱਕ ਵਾਰ ਰਾਵੀ ਦਾ ਜਿਹੜਾ ਪ੍ਰਕੋਪ ਹੈਗਾ ਉਹ ਵੇਖਣ ਨੂੰ ਮਿਲ ਸਕਦਾ, ਚੱਕੀ ਦਾ ਪ੍ਰਕੋਪ ਵੇਖਣ ਨੂੰ ਮਿਲ ਸਕਦਾ।
ਸੁਖਜਿੰਦਰ, ਤਸਵੀਰਾਂ ਜ਼ਰੀਏ ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿ ਅੱਜ ਜੋ ਪੁਲ ਤੁਹਾਡੇ ਪਿੱਛੇ ਟੁੱਟਿਆ ਹੋਇਆ ਹੈ, ਢਹਿ ਹੋਇਆ ਹੈ, ਇਸ ਦੀ ਨੈਸ਼ਨਲ ਕਨੈਕਟੀਵਿਟੀ ਕੀ ਕੁਝ ਹੈ?
ਤੇ ਨਾਲ ਦੀ ਨਾਲ
ਕਿਸ ਨੈਸ਼ਨਲ ਹਾਈਵੇ ਨੂੰ ਆ ਜੋੜਦਾ ਹੈ? ਕਿਉਂਕਿ ਇਹ ਬੁਰੀ ਤਰੀਕੇ ਨਾਲ ਢਹਿ ਹੋਇਆ ਪਿਆ ਹੈ।
ਜੀ ਬਿਲਕੁਲ, ਮੈਂ ਵੀਡੀਓ ਜਰਨਲਿਸਟ ਨੂੰ ਇੱਕ ਵਾਰ ਦੁਬਾਰਾ ਕਵਾਂਗਾ ਕਿ ਇਹ ਤਸਵੀਰਾਂ ਪੁਲ ਦੀਆਂ ਜ਼ਰੂਰ ਦਿਖਾਵੇ, ਨਾਲ ਨਾਲ ਦਿਖਾਉਂਦਾ ਰਹੇ, ਕਿਉਂਕਿ ਇਹਦੀ ਕਨੈਕਟੀਵਿਟੀ ਜਿਹੜੀ ਹੈ ਸਿੱਧਾ ਸਿੱਧੇ ਤੌਰ ਤੇ ਜੰਮੂ ਤੋਂ ਦੇਸ਼ ਦੇ ਕਿਸੇ ਵੀ ਹਿੱਸੇ ਦੇ ਵਿੱਚ ਜੇਕਰ ਜਾਣਾ ਹੈ ਤਾਂ ਉਸੇ ਹਿੱਸੇ ਨੂੰ ਇਹ ਜੋੜਦਾ, ਇਸ ਪੁਲ ਦੇ ਥਾਣੀ ਹੀ ਜਾਣਾ ਪੈਂਦਾ।
ਹੂੰ
ਇੱਕ ਪੁਲ ਜਿਹੜਾ ਉਹ ਚੱਕੀ ਦੀ ਭੇਟ ਚੜ ਚੁੱਕਿਆ, ਜਦਕਿ ਦੂਸਰਾ ਪੁਲ ਜਿਹੜਾ ਇਸ ਵੇਲੇ ਉਹਦੇ ਤੋਂ ਕੰਮ ਲਿਆ ਜਾ ਰਿਹਾ, ਆਉਣ ਜਾਣ ਵਾਲੀਆਂ ਗੱਡੀਆਂ ਜਿਹੜੀਆਂ ਉਹਦੇ ਤੋਂ ਜਾ ਰਹੀਆਂ ਨੇ। ਪਰ ਇਸ ਪੁਲ ਦੇ ਛਤੀਗ੍ਰਸਤ ਹੋਣ ਦੇ ਨਾਲ ਕਿਤੇ ਨਾ ਕਿਤੇ ਫਰਕ ਜ਼ਰੂਰ ਪਿਆ, ਕਿਉਂਕਿ ਜਿਹੜੀ ਟ੍ਰੈਫਿਕ ਹੈਗੀ ਆ ਉਸ ਨੂੰ ਡਾਇਵਰਟ ਕੀਤਾ ਗਿਆ ਹੈ।
ਹੂੰ
ਟ੍ਰੈਫਿਕ ਜਿਹੜੀ ਆ ਉਹ ਦੀਨਾਨਗਰ ਵਾਲੇ ਪਾਸੇ ਜਿਹੜੀ ਉਹ ਭੇਜੀ ਜਾ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਵੱਡੀ ਜਿਹੜਾ ਉਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਅਤੇ ਦੂਸਰੀ ਗੱਲ ਇਹ ਹੈ ਨਾਲ ਦੀ ਨਾਲ ਕਿ ਜਿੱਥੇ ਰੇਲਾਂ ਬੰਦ ਹੋਈਆਂ, ਟ੍ਰੇਨਾਂ ਬੰਦ ਹੋਈਆਂ ਨੇ, ਕਨੈਕਟੀਵਿਟੀ ਜ਼ਰੂਰ ਕਿਤੇ ਨਾ ਕਿਤੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਜਿਹੜੀ ਆ ਉਹ ਪ੍ਰਭਾਵਿਤ ਹੋਈ ਆ ਅਤੇ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਸਰਹੱਦੀ ਇਲਾਕੇ ਦੇ ਵਿੱਚ ਵੀ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਵੀ ਲੋਕਾਂ ਦਾ ਵੱਡੇ ਪੱਧਰ ਤੇ ਉੱਤੇ ਜਿਹੜਾ ਉਹ ਨੁਕਸਾਨ ਹੋਇਆ। ਤੇ ਲੋਕਾਂ ਨੂੰ ਚਾਹੇ ਉਹਨਾਂ ਦੇ ਘਰ ਹੈ, ਚਾਹੇ ਉਹਨਾਂ ਦੇ ਖੇਤ ਹੈ, ਚਾਹੇ ਉਹਨਾਂ ਦੀਆਂ ਦੁਕਾਨਾਂ ਨੇ, ਚਾਹੇ ਕੋਈ ਵੀ ਕਨੈਕਟਿਵ ਕੋਈ ਵੀ ਜਗ੍ਹਾ ਹੈ, ਉੱਥੇ ਪਾਣੀ ਭਰਨ ਦੀ ਵਜ੍ਹਾ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਜੇਕਰ ਸੁਜਾਨਪੁਰ ਦੀ ਗੱਲ ਕਰੀਏ ਤਾਂ ਸੁਜਾਨਪੁਰ ਵਿਖੇ ਵੀ ਲੋਕਾਂ ਦਾ ਕਰੋੜਾਂ ਰੁਪਏ ਦਾ ਨੁਕਸਾਨ ਜਿਹੜਾ ਆ ਰਾਵੀ ਦਰਿਆ ਦੀ ਵਜ੍ਹਾ ਨਾਲ ਹੋਇਆ, ਕਿਉਂਕਿ ਰਾਵੀ ਦੇ ਵਿੱਚ ਹੜ੍ਹ ਆਉਣ ਦੇ ਵਜ੍ਹਾ ਦੇ ਨਾਲ ਜਿਹੜੀਆਂ ਲਿੰਕ ਨਹਿਰਾਂ ਨੇ ਉਹ ਵੀ ਓਵਰਫਲੋ ਸੀਗੀਆਂ, ਜਿਸ ਕਰਕੇ ਪਾਣੀ ਜਿਹੜਾ ਲੋਕਾਂ ਦੇ ਗੋਦਾਮਾਂ ਤੱਕ ਚਲਾ ਗਿਆ ਅਤੇ ਥੱਲੇ ਜਿਹੜਾ ਉਹਨਾਂ ਦਾ ਮਾਲ ਪਿਆ ਸੀਗਾ ਉਹ ਪੂਰੀ ਤਰ੍ਹਾਂ ਭਿੱਜ ਚੁੱਕਿਆ ਤੇ ਨਾਲ ਦੀ ਨਾਲ ਉਹ ਨੁਕਸਾਨਿਆ ਗਿਆ, ਜਿਸ ਕਰਕੇ ਲੋਕਾਂ ਨੂੰ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੋਇਆ।
ਹੂੰ
ਅਜਿਹੇ ਦੇ ਵਿੱਚ ਲੋਕਾਂ ਦੀ ਇੱਕੋ ਇੱਕ ਮੰਗ ਹੈ ਕਿ ਕਿਸਾਨਾਂ ਦੀਆਂ ਪੈਲੀਆਂ ਦਾ ਮੁਆਵਜ਼ਾ ਤੇ ਉਹਨਾਂ ਨੂੰ ਮਿਲ ਜਾਏਗਾ, ਪਰ ਜਿਨ੍ਹਾਂ ਲੋਕਾਂ ਦਾ ਮਾਲੀ ਨੁਕਸਾਨ ਹੋਇਆ, ਦੁਕਾਨਦਾਰ ਨੇ, ਚਾਹੇ ਕਿਸੇ ਦੇ ਘਰ ਡਿੱਗੇ ਨੇ, ਚਾਹੇ ਕਿਸੇ ਦੀ ਦੁਕਾਨ ਡਿੱਗੀ ਹੈ, ਲੋਕਾਂ ਦੀ ਮੰਗ ਇੱਕੋ ਹੀ ਹੈ ਕਿ ਸਰਕਾਰ ਭਾਵੇਂ ਕੁਦਰਤ ਦੀ ਮਾਰ ਅੱਗੇ ਉਹਨਾਂ ਦਾ ਵੱਸ ਨਹੀਂ ਚੱਲ ਸਕਦਾ, ਪਰ ਕਿਤੇ ਨਾ ਕਿਤੇ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇ ਕੇ ਉਹਨਾਂ ਦੇ ਜ਼ਖਮਾਂ ਤੇ ਮਰਹਮ ਜ਼ਰੂਰ ਲਗਾ ਸਕਦੀ ਹੈ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸੁਖਜਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ ਤੇ ਕਿਸ ਤਰੀਕੇ ਨਾਲ ਕਨੈਕਟੀਵਿਟੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ।
ਜੀ।
ਇਹ ਜੋ ਪੁਲ ਹੈ ਢਹਿ ਹੋ ਗਿਆ, ਜਿਸ ਕਰਕੇ ਜੋ ਟ੍ਰੈਫਿਕ ਹੈ ਉਸ ਨੂੰ ਡਾਇਵਰਟ ਕੀਤਾ ਗਿਆ ਹੈ। ਦੀਨਾਨਗਰ ਤੋਂ ਇਸ ਟ੍ਰੈਫਿਕ ਨੂੰ ਡਾਇਵਰਟ ਕੀਤਾ ਗਿਆ ਹੈ। ਲੋਕ ਕਾਫੀ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ ਕਿਉਂਕਿ ਰੇਲ ਕਨੈਕਟੀਵਿਟੀ ਵੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ। ਚੱਕੀ ਦਰਿਆ ਦੇ ਉੱਪਰ ਵਾਲਾ ਜੋ ਰੇਲਵੇ ਬ੍ਰਿਜ ਹੈ ਉਹ ਤੇ ਹੇਠਲੋਂ ਪਾਸੋਂ ਮਿੱਟੀ ਖੁਰ ਰਹੀ ਸੀ, ਜਿਸ ਕਰਕੇ ਇਹਤਿਆਤਨ ਉਸ ਜੋ ਆਵਾਜਾਈ ਹੈ, ਰੇਲ ਆਵਾਜਾਈ, ਉਸ ਨੂੰ ਵੀ ਬੰਦ ਕਰ ਦਿੱਤਾ ਗਿਆ ਸੀ ਤੇ ਤਿੰਨ ਤੋਂ ਚਾਰ ਦਿਨ ਦਾ ਸਮਾਂ ਹੋ ਚੁੱਕਿਆ ਹੈ, ਰੇਲ ਆਵਾਜਾਈ ਵੀ ਇਸ ਪੂਰੇ ਨੈਸ਼ਨਲ ਰੂਟ ਤੇ ਬੰਦ ਹੈ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ। ਪਰ ਦੂਸਰੇ ਪਾਸੇ ਜੋ ਪੁਲ ਨੇ ਉਹਨਾਂ ਨੂੰ ਵੀ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ ਹੈ, ਕਿਉਂਕਿ ਪਾਣੀ ਦੀ ਚਪੇਟ 'ਚ ਆਉਣ ਕਰਕੇ ਕਈ ਥਾਵਾਂ ਤੇ ਜੋ ਪੁਲ ਨੇ ਉਹ ਵੀ ਢਹਿ ਢੇਰੀ ਹੋ ਗਏ ਨੇ। ਤੇ ਕਿਸ ਤਰੀਕੇ ਨਾਲ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਹਾਲਾਤ ਅਜੇ ਵੀ ਖਰਾਬ ਚੱਲ ਰਹੇ ਨੇ। ਸੂਬੇ ਭਰ ਦੇ ਕਰੀਬ ਪੰਜ ਸੌ ਪਿੰਡ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ। ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ, ਜਿਸ ਥਾਵਾਂ ਤੇ ਬੇੜੀਆਂ ਪਹੁੰਚਾਈਆਂ ਜਾ ਰਹੀਆਂ ਨੇ, ਬੋਟਸ ਦੇ ਜ਼ਰੀਏ ਰਾਸ਼ਨ ਸਮੱਗਰੀ ਪਹੁੰਚਾਈ ਜਾ ਰਹੀ ਹੈ ਲੋਕਾਂ ਤੱਕ, ਕਿਉਂਕਿ ਕਨੈਕਟੀਵਿਟੀ ਪਿੰਡਾਂ ਦੀ ਪੂਰੇ ਤਰੀਕੇ ਨਾਲ ਟੁੱਟ ਚੁੱਕੀ ਹੈ। ਪੰਜ ਪੰਜ ਫੁੱਟ ਤੋਂ ਲੈ ਕੇ ਅੱਠ ਅੱਠ ਫੁੱਟ ਤੱਕ ਪਾਣੀ ਪਿੰਡਾਂ 'ਚ ਪਹੁੰਚ ਚੁੱਕਿਆ ਹੈ। ਜੋ ਲੋਕ ਨੇ ਕਈ ਛੱਤਾਂ 'ਚ ਬੈਠੇ ਹੋਏ ਨੇ ਤੇ ਕਿਸ ਕਰਕੇ ਇੰਤਜ਼ਾਰ ਉਹਨਾਂ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਕਿ ਕਦੋਂ ਪਾਣੀ ਉਤਰੇਗਾ, ਪਰ ਪਾਣੀ ਉਤਰਨ ਦੀ ਥਾਂ ਲਗਾਤਾਰ ਵੱਧ ਰਿਹਾ ਹੈ, ਕਿਉਂਕਿ ਜੋ ਰਾਵੀ ਦਰਿਆ ਹੈ ਆਪਣੇ ਪੂਰੇ ਉਫਾਨ ਤੇ ਹੈ। ਜੋ ਰਾਵੀ ਦਰਿਆ ਦੇ ਨਾਲ ਲਿੰਕ ਨਹਿਰਾਂ ਨੇ ਉਹ ਓਵਰਫਲੋ ਹੋ ਕੇ ਆਲੇ ਦੁਆਲੇ ਦੇ ਕਈ ਪਿੰਡਾਂ ਨੂੰ ਆਪਣੀ ਚਪੇਟ 'ਚ ਲੈ ਰਹੀਆਂ ਨੇ। ਹੜ੍ਹਾਂ ਦੇ ਸੰਕਟ ਦੇ ਵਿਚਾਲੇ ਐਕਸ਼ਨ ਮੋਡ 'ਚ ਨਜ਼ਰ ਆ ਰਹੇ ਨੇ ਸੀਐਮ ਭਗਵੰਤ ਮਾਨ। ਹੜ੍ਹ ਪ੍ਰਬੰਧਨ ਨੂੰ ਲੈ ਕੇ ਚੰਡੀਗੜ੍ਹ 'ਚ ਅੱਜ high level meeting C M Bhagwant Mann ਦੇ ਵੱਲੋਂ ਕੀਤੀ ਜਾਏਗੀ। ਕੈਬਨਿਟ ਮੰਤਰੀ ਤੇ ਹੋਰ ਅਧਿਕਾਰੀ ਵੀ ਬੈਠਕ 'ਚ ਮੌਜੂਦ ਰਹਿਣਗੇ, ਸ਼ਾਮਲ ਰਹਿਣਗੇ। ਜ਼ਮੀਨੀ ਪੱਧਰ ਤੇ ਰਾਹਤ ਕਾਰਜਾਂ ਦੀ ਸਮੀਖਿਆ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤੀ ਜਾਏਗੀ। ਤੇ ਹੜ੍ਹਾਂ ਦੇ ਸੰਕਟ ਦੇ ਵਿਚਾਲੇ ਸੀਐਮ ਭਗਵੰਤ ਮਾਨ ਐਕਸ਼ਨ ਮੋਡ 'ਚ ਨਜ਼ਰ ਆ ਰਹੇ ਨੇ। ਦੱਸ ਕੇ ਹੜ੍ਹ ਪ੍ਰਬੰਧਨ ਨੂੰ ਲੈ ਕੇ ਚੰਡੀਗੜ੍ਹ 'ਚ ਇੱਕ ਹਾਈ ਲੈਵਲ ਮੀਟਿੰਗ ਉਹਨਾਂ ਦੇ ਵੱਲੋਂ ਕੀਤੀ ਜਾਏਗੀ, ਕਿਉਂਕਿ ਸੱਤ ਜ਼ਿਲ੍ਹੇ ਲਗਾਤਾਰ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ। gurdaspur ਤੇ pathankot 'ਚ ਜੋ ਹਾਲਾਤ ਨੇ ਬਹੁਤ ਹੀ ਖਰਾਬ ਨੇ। fazilka, ਫਿਰੋਜ਼ਪੁਰ ਦੇ ਵੀ ਹਾਲਾਤ ਬਹੁਤ ਹੀ ਖਰਾਬ ਨੇ। ਬੀਤੇ ਕੱਲ ਦੀਆਂ ਇਹ ਤਸਵੀਰਾਂ ਜਦੋਂ ਕਿ ਬਿਆਸ ਦਾ ਦੌਰਾ ਕਰਨ ਉੱਥੇ ਪਹੁੰਚੇ ਸੀ ਹੜ੍ਹ ਪ੍ਰਬੰਧਨ ਇਲਾਕਿਆਂ ਦਾ, ਤੇ ਵੱਖ-ਵੱਖ ਥਾਵਾਂ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਸੀ। ਇੱਕ ਦਿਨ ਪਹਿਲਾਂ gurdaspur ਦੇ ਵੱਖ-ਵੱਖ ਪਿੰਡਾਂ 'ਚ ਵੀ ਗਏ ਸੀ ਤੇ ਉੱਥੇ ਉਹਨਾਂ ਨੇ ਸੀਐਮ ਭਗਵੰਤ ਮਾਨ ਨੇ ਆਪਣਾ ਹੈਲੀਕਾਪਟਰ ਹੀ ਰਾਹਤ ਕਾਰਜਾਂ ਵਾਸਤੇ ਸੌਂਪ ਦਿੱਤਾ ਸੀ। ਤੇ ਅੱਜ ਚੰਡੀਗੜ੍ਹ 'ਚ ਸੀਐਮ ਹਾਈ ਲੈਵਲ ਮੀਟਿੰਗ ਕਰਨਗੇ। ਹੜ੍ਹ ਪੀੜਤਾਂ ਲਈ ਸੀਐਮ ਭਗਵੰਤ ਮਾਨ ਤੇ ਜੋ ਮੰਤਰੀ ਨੇ ਉਹਨਾਂ ਨੇ ਆਪਣੀ ਸੈਲਰੀ ਦਾਨ ਕੀਤੀ ਹੈ। ਇੱਕ ਮਹੀਨੇ ਦੀ ਸੈਲਰੀ ਦਾਨ ਕਰਨਗੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਸਰਕਾਰ ਦੇ ਸਾਰੇ ਮੰਤਰੀ ਤੇ ਵਿਧਾਇਕ ਵੀ ਆਪਣੀ ਸੈਲਰੀ ਦੇਣਗੇ ਡਿਜ਼ਾਸਟਰ ਫੰਡ 'ਚ। ਹੜ੍ਹ ਪੀੜਤਾਂ ਦੇ ਲਈ ਇੱਕ ਮਹੀਨੇ ਦੀ ਤਨਖਾਹ ਦਾਨ ਕੀਤੀ ਜਾਏਗੀ, ਡੋਨੇਟ ਕੀਤੀ ਜਾਏਗੀ। ਲੋਕਾਂ ਦੀ ਮਦਦ ਤੇ ਰਾਹਤ ਕਾਰਜਾਂ ਦੇ ਲਈ ਇਹ ਤਨਖਾਹ ਦਿੱਤੀ ਜਾਏਗੀ। ਸਰਕਾਰ ਪੂਰੀ ਤਨਦੇਹੀ ਦੇ ਨਾਲ ਲੋਕਾਂ ਦੇ ਨਾਲ ਖੜੀ ਹੈ। ਸੀਐਮ ਭਗਵੰਤ ਮਾਨ ਨੇ ਇਸ ਗੱਲ ਦਾ ਜ਼ਿਕਰ ਕੀਤਾ, ਜਲਦ ਹੀ ਸਾਰੇ ਹਾਲਾਤ ਠੀਕ ਹੋਣਗੇ, ਨਾਰਮਲ ਹੋਣਗੇ। ਨਿਊਜ਼ ਅਠਾਰਾਂ ਤੇ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਕਿ ਕਾਂਗਰਸ ਦੇ ਵਿਧਾਇਕ ਵੀ ਆਪਣੀ ਸੈਲਰੀ ਦੇਣਗੇ ਤੇ ਹੜ੍ਹ ਪੀੜਤਾਂ ਦੀ ਮਦਦ ਲਈ ਸੀਐਮ ਭਗਵੰਤ ਮਾਨ ਤੇ ਜੋ ਮੰਤਰੀ ਨੇ, ਵਿਧਾਇਕ ਨੇ, ਉਹ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਹੈ ਕਿ ਉਹ ਇੱਕ ਇੱਕ ਮਹੀਨੇ ਦੀ ਸੈਲਰੀ ਡੋਨੇਟ ਕਰਨਗੇ ਡਿਜ਼ਾਸਟਰ ਫੰਡ 'ਚ। ਦੂਸਰੇ ਪਾਸੇ ਜੋ ਪ੍ਰਗਟ ਸਿੰਘ ਨੇ, ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਕਾਂਗਰਸ ਦੇ ਵਿਧਾਇਕ ਵੀ ਨੇ ਉਹ ਵੀ ਇੱਕ ਇੱਕ ਮਹੀਨੇ ਦੀ ਸੈਲਰੀ ਡਿਜ਼ਾਸਟਰ ਫੰਡ 'ਚ ਉਹਨਾਂ ਦੇ ਵੱਲੋਂ ਦਿੱਤੀ ਜਾਏਗੀ।
ਬਹੁਤ ਕੁਝ ਕਰਨਾ ਚਾਹੀਦਾ ਹੈਗਾ, ਲੇਕਿਨ ਅਸਲੀ ਗੱਲ ਹੈ ਇਹ ਜਿਹੜੇ ਅਰੇਂਜਮੈਂਟਸ ਆ ਇਹ ਸਾਰੇ ਪਹਿਲਾਂ ਹੁੰਦੇ ਆ, ਬਾਅਦ ਚ ਨਹੀਂ ਹੁੰਦੇ,
ਹੂੰ ਹੂੰ
ਕਿਉਂਕਿ ਸਰਕਾਰ ਜਿਹੜੀ ਆ ਉਹ ਈਵੈਂਟ ਕ੍ਰੀਏਟ ਕਰਦੀ ਆ। ਮੈਨੂੰ ਲੱਗਦਾ ਇਹ ਵੀ ਇੱਕ ਈਵੈਂਟ ਵਾਂਗ ਹੀ ਇਹ ਚਲਾ ਰਹੇ ਹੈਗੇ ਆ, ਕਿਉਂਕਿ ਪਹਿਲਾਂ ਤੇ ਕਲੇਮ ਕਰਦੇ ਹੁੰਦੇ ਸੀ ਵੀ ਅਸੀਂ ਸਾਰੇ ਇੰਤਜ਼ਾਮ ਕਰ ਲਏ ਹੈਗੇ ਆ,
ਹੂੰ ਹੂੰ
ਤੇ ਲੇਕਿਨ ਮੈਨੂੰ ਜਿੰਨੀ ਕੁ ਗੱਲ ਟੈਕਨੀਕਲੀ ਇਨਫੋਰਮੇਸ਼ਨ ਮੈਨੂੰ ਸਮਝ ਆਉਂਦੀ ਹੈਗੀ ਆ ਵੀ ਜਿੰਨਾ ਹੌਲੀ ਹੌਲੀ ਪਾਣੀ ਛੱਡਣ ਦੀ ਜ਼ਰੂਰਤ ਸੀ, ਇਹਨਾਂ ਨੇ ਓਨਾ ਪਾਣੀ ਹੌਲੀ ਹੌਲੀ ਛੱਡਿਆ ਤਾਂ ਹੈ ਨਹੀਂ ਗਾ, ਕਿਉਂਕਿ ਜਦੋਂ ਜਿਹੜਾ ਐਕਸੀਡ ਕਰ ਗਿਆ ਤੇ ਫਿਰ ਮੈਨੂੰ ਲੱਗਦਾ ਪਿੰਡਾਂ ਨੂੰ ਇਨਫੋਰਮ ਵੀ ਨਹੀਂ ਕੀਤਾ ਗਿਆ,
ਜੀ ਹੂੰ ਹੂੰ ਚਲੋ ਹੁਣ ਹੁਣ ਤੇ
ਕਿਉਂਕਿ ਇਹ ਸਾਰੀਆਂ ਚੀਜ਼ਾਂ ਬਰਾੜ ਸਾਹਿਬ ਪਹਿਲਾਂ ਹੁੰਦੀਆਂ ਹੈਗੀਆਂ। ਪਰ ਜਿਹੜੀ ਗੱਲ ਸੀਐਮ ਸਾਹਿਬ ਨੇ ਕਹੀ ਆ ਜਾਂ ਸਾਡੇ ਪ੍ਰਧਾਨ ਸਾਹਿਬ ਨੇ ਕਹੀ ਆ, ਅਸੀਂ ਬਿਲਕੁਲ ਇਕੱਲੀ ਤਨਖਾਹ ਹੀ ਨਹੀਂ ਦੇਵਾਂਗੇ, ਹੋਰ ਵੀ ਜੋ ਕੁਛ ਕੰਟਰੀਬਿਊਟ ਹੋਇਆ ਉਹ ਬਿਲਕੁਲ ਕਰਾਂਗੇ, ਤਾਂ ਕਿ ਜਿਹੜੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉਹਨਾਂ ਦੀ ਰੀਹੈਬ ਲਈ ਜੋ ਜੋ ਵੀ ਕਰਨਾ ਪਿਆ, ਜਿੰਨਾ ਜਿੰਨਾ ਵੀ ਅਫੋਰਡ ਕਰਦੇ ਹੈਗੇ ਬਿਲਕੁਲ ਕਰਾਂਗੇ।
ਹੂੰ ਅੱਛਾ, ਤੁਸੀਂ ਸਾਰੇ ਕਾਂਗਰਸ ਦੇ ਵਿਧਾਇਕ ਵੀ ਦੇ ਰਹੇ ਹੋ ਆਪਣੀ ਸੈਲਰੀ ਇੱਕ ਮਹੀਨੇ ਦੀ?
ਹਾਂ, ਬਿਲਕੁਲ ਬਿਲਕੁਲ ਦੇਵਾਂਗੇ।
ਨੇ ਸਾਡੇ ਤੇ ਕਿਰਪਾ ਕੀਤੀ ਹੋਈ ਹੈ, ਹਰੇਕ ਨੂੰ ਇਹ ਹੁਕਮ ਹੈ ਵੀ ਆਪਾਂ ਦਸਵੰਧ ਕੱਢਣਾ, ਤੇ ਦਸਵੰਧ ਅਗਰ ਸਹੀ ਜਗ੍ਹਾ ਤੇ ਲੱਗ ਜੇ।
ਜੀ
ਹੁਣ ਸਾਡੇ ਪੰਜਾਬ ਦੇ ਵਿੱਚ ਬੜੀ ਵੱਡੀ ਜਿਹੜੀ ਤਰਾਸਦੀ ਆਈ ਹੋਈ ਹੈ, ਸੋ ਇਹਦੇ 'ਚ ਜਿਹੜੇ ਲੋੜਵੰਦ ਲੋਕ ਆ ਉਹਨਾਂ ਨੂੰ ਆਪਾਂ ਉਹਨਾਂ ਦੀ ਮਦਦ ਕਰ ਸਕੀਏ ਤਾਂ ਬਹੁਤ ਚੰਗਾ। ਲੇਕਿਨ ਜਿਵੇਂ ਬਹੁਤ ਮਤਲਬ ਆਪਾਂ ਤਾਂ ਕੁਛ ਵੀ ਨਹੀਂ, ਇਹ ਤਾਂ ਮਤਲਬ ਤਿਣਕਾ ਮਾਤਰ ਹੈ। ਮਤਲਬ ਪੰਜਾਬ ਦੇ ਵਿੱਚ ਚਲੋ ਇਹ ਡਿਜ਼ਾਸਟਰ ਤਾਂ ਹੋ ਗਿਆ, ਇਸ ਤਰ੍ਹਾਂ ਦੀ ਆਫਤ ਆ ਗਈ, ਲੇਕਿਨ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਹੋਈ, ਅਸੀਂ ਇੱਕ ਦੂਜੇ ਦਾ ਹੱਥ ਫੜ ਲੈਂਦੇ ਹਾਂ, ਤੇ ਮੈਨੂੰ ਆਸ ਹੈ ਵੀ ਹਰੇਕ ਦੀ ਮਦਦ ਹੋਏਗੀ।
ਹੂੰ
ਔਰ ਮੈਨੂੰ ਇੱਕ ਹੋਰ ਨਵੀਂ ਖਬਰ ਪਤਾ ਲੱਗੀ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਸਾਰੇ ਜਾਣੇ ਦੇਣ, ਬਿਲਕੁਲ ਸਾਰਿਆਂ ਨੂੰ ਹੀ ਆਪਦੇ ਵੱਲੋਂ ਹਾਂ ਹਾਂ ਇੱਕ ਮਹੀਨੇ ਦਾ ਸੈਲਰੀ ਦੇਣ, ਬਿਲਕੁਲ ਬਹੁਤ ਅੱਛੀ ਗੱਲ ਹੈ ਜੀ।
ਜੀ, ਸਾਰੇ ਵਿਧਾਇਕ ਮੰਤਰੀ ਇੱਕ ਮਹੀਨੇ ਦੀ ਸੈਲਰੀ ਦੇਣ। ਹੂੰ।